ਲੋਕਾਂ ਦੇ ਤੇ ਜੀਓ ਜਲਾਈ ਦੇ ਲੋਕਾਂ ਲੁੱਟ ਲਿਆ।
ਇਹਦੇ ਸਿਰ ਪੈ ਗਿਆ ਜੇ ਲੋਕੋ, ਕਿਸੇ ਦਾ ਵੈਰ ਇਹਦੇ ਸਿਰ, ਇਹਦੇ ਸਿਰ ਪਾਤਾ। ਲੋਕੀ ਆਪਣੇ ਵੈਰ ਕੱਢਦੇ ਰਹਿੰਦੇ, ਇਹਦੇ ਸਿਰ ਪੈ ਗਿਆ, ਸਿਰ ਪੈ ਗਿਆ। ਸੀਆਈਏ ਸਟਾਫ ਵਾਲਿਆਂ ਨੇ ਮਾਰਿਆ ਮੇਰਾ ਭਰਾ, ਯਾਰ ਦੇ ਕੇ ਮਾਰਿਆ ਮੇਰਾ ਭਰਾ ਸੀਆਈਏ ਸਟਾਫ ਵਾਲਿਆਂ ਨੇ। ਲੱਖਾ ਜੁਆ ਜੁਲਾਈ ਵਾਲਾ ਉਹਨੂੰ ਲਿਆ ਹੋਏ ਨੇ। ਰਾਤੀ ਕਹਿੰਦਾ ਤੂੰ ਬਚ ਗਿਆ, ਅੱਜ ਨਹੀਂ ਤੂੰ ਬਚਦਾ। ਉਹਨੇ ਮਾਰਿਆ, ਉਹਨੇ ਮਾਰਿਆ ਤੇ ਮੇਰਾ ਭਰਾ। ਸਾਨੂੰ ਹੋਰ ਦਾ ਪਤਾ ਨਹੀਂ, ਛੇ ਜਾਣੇ ਆ, ਛੇ ਜਾਣੇ, ਛੇ ਚਾਹੀਦੇ ਆ, ਛੇ ਛੇ। ਉਹਨਾਂ ਆਪਣੇ ਆਫਿਸ ਦੇ ਸਾਹਮਣੇ ਖੜ ਕੇ ਮੇਰੇ ਭਰਾ ਦੇ ਮੂੰਹ ਤੇ ਜ਼ਹਿਰ ਪਾਇਆ, ਸਕੂਟਰੀ ਜ਼ਹਿਰ ਪਾਇਆ, ਸਕੂਟਰੀ ਤੋਂ ਸਭ ਕੁਛ ਕੱਢਿਆ, ਸਭ ਕੁਛ ਕੱਢਿਆ, ਖਾ ਕੇ ਅੱਖ ਖਾ ਗਏ ਜੇ ਮੇਰਾ ਲੱਖਾ ਖਾ ਗਏ ਹੋਏ।
ਮਸਲਾ ਭਰਾ ਇਹੋ ਹੀ ਆ, ਪਰਸੋਂ ਲਾਏ ਹਨ ਪੰਜ ਛੇ ਜਣੇ। ਇਹਦੀ ਸਿਮ ਕੋਈ ਦੋ ਸਾਲ ਹੋਏ ਗਵਾਚੀ, ਉਹ ਕਿਸੇ ਨੇ ਹੁਣ ਮਿਸ ਯੂਸ ਕੀਤੀ। ਅਸੀਂ ਤਾਂ ਕਈ ਮਕਾਨ ਢਾਏ ਹਨਾ, ਮਿੱਟੀ ਥੱਲੇ ਆ ਗਈ ਹੋਣੀ ਆ। ਅਸੀਂ ਕੰਪਲੇਨ ਨਾ ਲਿਖਾਉਣ ਦਿੱਤੀ ਮੁੰਡੇ ਨੂੰ, ਮੈਂ ਕਿਹਾ ਚੱਲ ਦਫਾ ਕਰ, ਮਿੱਟੀ ਥੱਲੇ ਆ ਗਈ ਹੋਣੀ ਆ। ਉਹ ਹੀ ਉੱਥੋਂ ਵਾਲੇ ਜੀਓ ਜਲਾਈ ਵਾਲੇ ਲੱਖੇ ਨੇ ਮਿਸ ਯੂਸ ਕੀਤੀ ਆ, ਸਾਰਾ ਉਹਦਾ ਰੋਲ ਜੇ। ਉਹਨੇ ਸੀਆਈਏ ਸਟਾਫ ਸਾਡੇ ਘਰ ਘੱਲੀ ਆ, ਮੇਰੇ ਪੁੱਤ ਨੂੰ ਲੈ ਗਏ। ਮੈਂ ਆਖਿਆ ਕਿੱਥੇ ਖਾਣ ਲੱਗੇ ਹੋ, ਮੈਨੂੰ ਵੀ ਨਾਲ ਖੜੋ। ਆਂਦੇ ਨੂੰ ਥਾਣੇ ਲੱਗਿਆਂ ਖੜਨ। ਮੈਂ ਰਾਤ ਥਾਣੇ ਧੱਕੇ ਖਾਂਦੀ ਫਿਰਾਂ, ਥਾਣੇ ਵਾਲੇ ਆਂਦੇ ਇੱਥੇ ਕੋਈ ਬੰਦਾ ਨਹੀਂ ਆਇਆ। ਮੈਂ ਘਰ ਆਣ ਕੇ ਬਾਰ-ਬਾਰ ਫੋਨ ਕਰਾਂ, ਡੇਢ ਘੰਟੇ ਬਾਅਦ ਮੇਰਾ ਪੁੱਤ ਮੇਰੇ ਘਰ ਆਇਆ। ਆਂਦਾ ਮੰਮੀ ਆ ਵੇਖਾਂ ਮੈਂ ਆ ਗਿਆ, ਮੈਨੂੰ ਨਹੀਂ ਉਹਨਾਂ ਕੁਝ ਵੀ ਕਿਹਾ, ਗੱਲਾਂ ਬਾਤਾਂ ਹੀ ਪੁੱਛੀਆਂ। ਅਗਲੇ ਦਿਨ ਜੀਓ ਜਲਾਈ ਕੈਮਰੇ ਲਾਉਣ ਗਿਆ ਸੀ ਸੀਆਈਡੀ ਵਾਲੇ ਦੇ ਘਰ ਜਸਬੀਰ ਦੇ। ਉੱਥੋਂ ਮੇਰੇ ਪੁੱਤ ਨੂੰ ਇਹਨਾਂ ਸੱਦਿਆ ਵੀ ਗੁਰਦਾਸਪੁਰ ਆ, ਗੁਰਦਾਸਪੁਰ ਆਏ। ਗੁਰਦਾ ਮੈਨੂੰ ਫੋਨ ਕਰ ਗਿਆ, ਉੱਥੇ ਦਫ਼ਤਰ ਦੇ ਬੂਹੇ ਅੱਗੇ ਪਹੁੰਚਿਆ, ਮੰਮੀ ਮੈਂ ਅੰਦਰ ਵੜਨ ਲੱਗਾ। ਅੰਦਰ ਵੜਿਆ, ਕਿਤੇ ਅੰਦਰ ਵੜਦੇ ਫੋਨ ਇਹਨਾਂ ਲੈ ਲਿਆ। ਮੈਂ ਰਾਤ ਨੂੰ ਛੇ ਸੱਤ ਵਜੇ ਤੱਕ ਉਡੀਕਦੀ ਰਹੀ ਆ। ਮੈਂ ਬੰਦੇ ਇਕੱਠੇ ਕਰਕੇ ਚੱਲੀ ਆ ਵੀ ਮੈਂ ਮਗਰ ਜਾਨੀ ਆ। ਉਹਨਾਂ ਚਿਰ ਨੂੰ ਇਹਦੀ ਸਕੂਟਰੀ ਦੀ ਆਵਾਜ਼ ਆ ਗਈ, ਰਾਤ ਫੇਰ ਘਰ ਘੱਲਤਾ। ਸਵੇਰੇ ਅੱਠ ਨਹੀਂ ਅਜੇ ਵੱਜੇ ਤੇ ਅੱਠ ਵਜੇ ਉਹਨੂੰ ਕਹਿੰਦੇ ਵੀ ਕਿਸੇ ਨੂੰ ਨਾਲ ਨਾ ਲੈ ਕੇ ਆਈ, ਕੱਲਾ ਆਵੀਂ, ਤੇਰੀਆਂ ਸਿਫਾਰਸ਼ਾਂ ਬੜੀਆਂ ਆਉਂਦੀਆਂ ਨੇ, ਤੂੰ ਕੱਲਾ ਹੀ ਆਵੀਂ, ਤੈਨੂੰ ਫੇਰ ਹਾਂ ਬਖਸ਼ਣਾ। ਮੇਰਾ ਪੁੱਤ ਕੱਲਾ ਹੀ ਤੁਰ ਗਿਆ, ਮੈਨੂੰ ਵੀ ਨਾਲ ਲੈ ਕੇ ਗਿਆ। ਡੇਢ ਘੰਟੇ ਬਾਅਦ ਮੈਨੂੰ ਰਡਿਆਣੇ ਦਾ ਲਵ ਸੀਆਈਏ ਸਟਾਫ ਵਾਲਾ ਜਿਹੜਾ ਉਹ ਲੈ ਗਿਆ। ਮੈਂ ਕਿਹਾ ਮੇਰਾ ਪੁੱਤ ਮਾਰ ਆਇਆ। ਆਂਦਾ ਨਹੀਂ ਮਾਰਿਆ ਨਹੀਂ, ਤੇਰੇ ਸਾਈਨ ਹੋਣੇ ਨੇ ਉੱਥੇ, ਤੈਨੂੰ ਮੇਰੀ ਮੈਨੂੰ ਤੇਰੀ ਸਹੁੰ ਲੱਗੇ ਤੇਰੇ ਪੁੱਤ ਨੂੰ ਕੁਝ ਨਹੀਂ ਹੋਇਆ। ਮੈਨੂੰ ਉੱਥੋਂ ਬਾਈਪਾਸ ਤੋਂ ਹਸਪਤਾਲ ਵੱਲ ਨੂੰ ਮੋੜ ਲਿਆ। ਮੈਂ ਆਖਿਆ ਤੂੰ ਮੇਰਾ ਪੁੱਤ ਮਾਰਤਾ। ਆਂਦਾ ਜੇ ਤੇਰਾ ਪੁੱਤ ਜਿਉਂਦਾ ਹੈ। ਮੈਂ ਮੈਂ ਸਾਰੀ ਉਮਰ ਤੇਰਾ ਪਾਣੀ ਭਰਾਂਗੀ।
ਮੈਂ ਤੇਰੀ ਮਾਂ ਬਣ ਕੇ ਰਹਾਂਗੀ, ਮੈਂ ਤੇਰੇ ਨਿਆਣਿਆਂ ਨੂੰ ਪੋਤਰੀਆਂ ਪੋਤਰੇ ਸਮਝਾਂਗੀ, ਜੇ ਮੇਰਾ ਪੁੱਤ ਸਹੀ ਸਲਾਮਤ ਮੈਨੂੰ ਦੇ ਦੇ। ਤੇ ਆਂਦਾ ਸਹੀ ਸਲਾਮਤ ਆ। ਮੈਂ ਉੱਥੇ ਗਈ, ਮੈਨੂੰ ਉਤਾਰ ਕੇ ਪਤਾ ਨਹੀਂ ਕਿੱਥੇ ਛਪਨ ਹੋ ਗਿਆ। ਮੈਂ ਅੰਦਰ ਗਈ ਆ, ਮੇਰਾ ਪੁੱਤ ਚੀਕਾਂ ਮਾਰੇ, ਆਖੇ ਮੰਮੀ, ਮੈਨੂੰ ਕਹਿੰਦਾ ਜ਼ਹਿਰ ਪਾਤਾ ਜੀਓ ਜਲਾਈ ਵਾਲੇ ਲੱਖੇ ਦੇ ਸਾਹਮਣੇ ਸੀਆਈਏ ਸਟਾਫ ਵਾਲਿਆ, ਜ਼ਹਿਰ ਮੇਰੇ ਮੂੰਹ ਚ ਪਾ ਕੇ ਤੇ ਮੈਨੂੰ ਲੱਦ ਕੇ ਹਸਪਤਾਲ ਲੈ ਆਏ। ਹਸਪਤਾਲ ਸੁੱਟ ਗਏ, ਮੁੜ ਕੇ ਕੋਈ ਨਹੀਂ ਲਾਗੇ ਆਇਆ। ਮੈਂ ਕਿਹਾ ਪੁੱਤ ਕੋਈ ਨਹੀਂ, ਮੈਂ ਆ ਗਈ ਹਾਂ, ਮੈਂ ਤੈਨੂੰ ਬਚਾ ਲਾਂਗੀ। ਮੈਂ ਉੱਥੋਂ ਆਖਣ ਤੇ ਸਾਈਨ ਕਰੋਗੇ ਤੇ ਚੁੱਕਣ ਦੇਣਾ। ਮੈਂ ਕਰਾ ਲਓ, ਮੇਰੇ ਕੋਲ ਸਾਈਨ ਕਿੱਥੇ ਕਰਾਉਣੇ ਜੇ, ਮੇਰੇ ਕੋਲ ਸਾਈਨ ਵੀ ਉਹਨਾਂ ਕਰਾਏ ਨੇ। ਸਾਈਨ ਕਰਾ ਕੇ ਮੈਂ ਦਿਓਲ ਹਸਪਤਾਲ ਲੈ ਆਈ ਹਾਂ। ਦਿਓਲ ਹਸਪਤਾਲ ਆਣ ਕੇ ਵੈਂਟੀਲੇਟਰ ਤੇ ਪਾਇਆ, ਮੇਰੇ ਪੁੱਤ ਦੀ ਜਾਨ ਨਿਕਲ ਗਈ ਜੇ, ਖੂਨ ਚ ਜ਼ਹਿਰ ਰਲ ਗਿਆ, ਫੇਰ ਲਿਆਏ ਨੇ ਲੋਕੋ। ਮੇਰਾ ਪੁੱਤ ਲੱਤੋਂ ਹੀਣਾ ਹੀ, ਪਰ ਮੇਰਾ ਪੁੱਤ ਬੜੀ ਗੁਣਾਂ ਦੀ ਗੁਥਲੀ ਸੀ। ਮੇਰਾ ਪੁੱਤ ਬੜੇ ਕੰਮ ਕਰਦਾ ਏ, ਲੋਕਾਂ ਦੇ ਕੈਮਰੇ ਲਾਉਂਦਾ ਏ, ਏਸੀ ਲਾਉਂਦਾ ਏ, ਡਿਸ਼ਾਂ ਲਾਉਂਦਾ ਏ। ਆਏ ਜਿਹਦੀ ਨਾ ਚੀਜ਼ ਬਣਨੀ ਕਰੋ ਪੈਸੇ ਲਾ ਕੇ ਬਣਾ ਕੇ ਆ ਜਾਣਾ। ਆਖਣਾ ਮੰਮੀ ਮੈਂ ਉੱਥੇ ਗਿਆ, ਬੜੇ ਮਾੜੇ ਪੁੱਤ ਸਾਡੇ ਦਿਨ ਨਾ ਬਦਲਦੇ, ਤੂੰ ਨਾ ਮਰ ਦੋ, ਅਸੀਂ ਵੀ ਗਰੀਬ ਹੋ ਜਾਂਦੇ, ਮੇਰਾ ਪੁੱਤ ਨਾ ਮਰਦਾ। ਆਏ ਨਾ ਸੀ ਇਸ ਗਾ ਵਾਲਿਆ ਮੇਰਾ ਪੁੱਤ ਖਾ ਲਿਆ। ਆਏ ਮੇਰੇ ਪੁੱਤ ਦੀ ਯਾਰੀ ਲੈ ਕੇ ਮੇਰੇ ਪੁੱਤ ਨੂੰ ਪੈ ਗਈ।
ਮਾਤਾ, ਕੀ ਮੰਗ ਕਰਦੇ ਆ?
ਮੈਂ ਉਹ ਮੰਗ ਕਰਨੀ ਆ, ਸਾਰੇ ਇੱਥੇ ਲਿਆਓ, ਜਿਹੜਾ ਜੀਓ ਜਲੀਓ ਜੀਓ ਜਲਾਈ ਵਾਲਾ ਲੱਖਾ, ਉੱਤੇ ਹੁਣੇ ਪਰਚਾ ਹੋਵੇ। ਲੱਭ ਮੈਨੂੰ ਦੱਸੇ ਵੀ ਕੀ ਬਣਿਆ, ਲੱਭ ਮੈਨੂੰ ਸਾਰੇ ਸਬੂਤ ਦਵੇ ਰਡਿਆਣੇ ਵਾਲਾ। ਮੈਂ ਫੇਰ ਇੱਥੋਂ ਲਾਸ਼ ਚੁੱਕਣੀ ਆ, ਨਹੀਂ ਤੇ ਮੈਂ ਵੀ ਇੱਥੇ ਮਰ ਜਾਣਾ ਜੇ, ਮੈਂ ਵੀ ਦਵਾਈ ਖਾ ਕੇ ਮਰ ਜਾਗੀ ਇਹਨਾਂ ਦੇ ਸਿਰ ਚੜ ਕੇ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਪੂਰਾ ਇਨਸਾਫ ਦਿਵਾਓ।
ਦੇਖੋ, ਮੈਨੂੰ ਅਜੇ ਹੁਣੇ ਇਨਫੋਰਮੇਸ਼ਨ ਮਿਲੀ ਹੈ, ਸੋ ਮੈਂ ਇਮੀਡੀਏਟਲੀ, ਅੱਜ ਰਿਹਰਸਲ ਸੀਗੀ ਛੱਬੀ ਜਨਵਰੀ ਦੇ ਪ੍ਰੋਗਰਾਮ ਦੀ, ਉੱਥੋਂ ਸਿੱਧਾ ਇੱਥੇ ਹੀ ਆਇਆ। ਅੱਜ ਫੈਮਿਲੀ ਮੈਂਬਰਸ ਦੇ ਨਾਲ ਵੀ ਗੱਲ ਕਰ ਰਹੇ ਹਾਂ ਅੱਜ, ਔਰ ਜਿਹੜੇ ਅਫੀਸ਼ੀਅਲਸ ਹੈਗੇ ਉਹਨਾਂ ਤੋਂ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਕੀ ਹੈਗਾ। ਸੋ ਫਿਲਹਾਲ ਅਜੇ ਜਿਹੜਾ ਹੈਗਾ ਆ, ਅ, ਕਿਸੇ ਵੀ ਗੱਲ ਦੇ ਬਾਰੇ ਕੁਝ ਬਿਆਨ ਕਰਨਾ ਬਹੁਤ ਜਲਦੀ ਹੋਊਗਾ। ਲ- ਇੱਕ ਵਾਰੀ ਸਾਰੀ ਕਨਫਰਮੇਸ਼ਨ ਹੋ ਜਾਵੇ, ਸੋ ਕਨਫਰਮ ਕਰਕੇ ਅਸੀਂ ਤੁਹਾਨੂੰ ਜਿਹੜੀ ਇਹ ਸਾਰੀ ਗੱਲ ਜਿਹੜੀ ਆ ਉਹ ਵਿਸਤਾਰਪੂਰਵਕ ਤੁਹਾਨੂੰ ਦੱਸ ਦਿਆਂਗੇ। ਅਜੇ ਅਜੇ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੀ। ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰਸ ਦੇ ਤੇ ਜਿਹੜੇ ਜਿਹੜੇ ਪੁਆਇੰਟਸ ਹੋਣਗੇ, ਜਿਹੜੇ ਜਿਹੜੇ ਇਸ਼ੂਸ ਹੋਣਗੇ, ਉਹਨਾਂ ਨੂੰ ਅਸੀਂ ਬਕਾਇਦਾ ਥੋਰੋਲੀ ਵੈਰੀਫਾਈ ਕਰਕੇ ਬਿਲਕੁਲ ਸਹੀ ਜਿਹੜੀ ਚੀਜ਼ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ। ਆ ਫਿਲਹਾਲ ਇੱਥੋਂ ਜੋ ਆਣ ਕੇ ਪਤਾ ਲੱਗਾ ਜੀ, ਹਸਪੀਟਲ ਦੇ ਵਿੱਚ ਜਿਹੜੇ ਇਲਾਜ ਸੀਗੇ ਜਦੋਂ ਉਹਨਾਂ ਦੀ ਡੈਥ ਹੋਈ।